ਤੁਸੀਂ ਵੇਖ ਰਹੇ ਹੋ Effect ਪੰਜਾਬੀ ਚੈਨਲ।
ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਅਮਰ ਰਹੇ,
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਜੀ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸਾਹਿਬ ਕਾਂਸ਼ੀ ਰਾਮ ਜੀ ਅਮਰ ਰਹੇ, ਤਖਤ ਬਦਲ ਦਿਓ, ਤਾਜ ਬਦਲ ਦਿਓ,
ਅਮਰ ਰਹੇ, ਅਮਰ ਰਹੇ। ਬੇਈਮਾਨੋਂ ਦਾ ਰਾਜ ਬਦਲ ਦਿਓ।
ਵੋਟ ਹਮਾਰਾ, ਰਾਜ ਤੁਹਾਰਾ,
ਨਹੀਂ ਚਲੇਗਾ, ਨਹੀਂ ਚਲੇਗਾ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਵਿਸ਼ਵ ਰਤਨ ਬੋਧੀਸਤਵ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅੱਜ ਜਨਮ ਉਤਸਵ ਤੇ ਪਿੰਡ ਮੰਢਾਲੀ ਵਿੱਚ ਉਹਨਾਂ ਨੂੰ ਸਤਿਕਾਰ ਸਹਿਤ ਉਹਨਾਂ ਦੇ ਜਨਮ ਦਿਨ ਤੇ ਸ਼ਰਧਾਪੂਰਵਕ ਨਮਨ ਹੋਣ ਦੇ ਲਈ ਅੱਜ ਸਾਰੀ ਬਹੁਜਨ ਸਮਾਜ ਪਾਰਟੀ ਦੀ ਟੀਮ ਪਹੁੰਚੀ ਹੈ। ਇਸ ਮੌਕੇ ਤੇ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਦੇਸ਼ ਵਿੱਚ ਉਹ ਦਿਨ ਹੈ ਜਿਸ ਮਹਾਂਪੁਰਸ਼ ਨੇ ਦੇਸ਼ ਵਿੱਚ ਸਦੀਆਂ ਤੋਂ ਜਾਤੀ ਵਿਵਸਥਾ ਵਾਲੀ ਵਿਵਸਥਾ ਨੂੰ ਖਤਮ ਕਰਨ ਦੇ ਲਈ ਇੱਕ ਅਜਿਹਾ ਦਸਤਾਵੇਜ਼ ਭਾਰਤੀ ਸੰਵਿਧਾਨ ਦੇਸ਼ ਦੇ ਲੋਕਾਂ ਨੂੰ ਦਿੱਤਾ ਹੈ, ਜਿਹੜਾ ਸੰਵਿਧਾਨ ਜਾਤੀ, ਧਰਮ, ਨਸਲ ਉੱਪਰ ਤੋਂ ਉੱਠ ਕੇ ਸਮੁੱਚੇ ਦੇਸ਼ ਦੇ ਨਾਗਰਿਕਾਂ ਨੂੰ ਸਮਾਨਤਾ, ਏਕਤਾ, ਭਾਈਚਾਰੇ ਦਾ ਮੈਸੇਜ ਦਿੰਦਾ ਹੈ ਔਰ ਭਾਰਤ ਨੂੰ ਅਖੰਡ ਰੱਖਣ ਦੇ ਲਈ, ਅਖੰਡ ਭਾਰਤ ਬਣਾਉਣ ਦੇ ਲਈ ਭਾਰਤ ਦਾ ਇਹ ਸੰਵਿਧਾਨ ਮਜ਼ਬੂਤ ਸੰਵਿਧਾਨ ਹੈ, ਜਿਨ੍ਹਾਂ ਸਰਕਾਰਾਂ ਚੱਲਦੀਆਂ ਨੇ। ਇਸ ਕਰਕੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਯਾਦ ਕੀਤਾ ਜਾ ਰਿਹਾ ਹੈ। ਉਹਨਾਂ ਨੇ ਆਪਣਾ ਸਮੁੱਚਾ ਜੀਵਨ ਜਿੱਥੇ ਦੱਬੇ ਕੁਚਲੇ ਗਰੀਬ ਲੋਕਾਂ ਲਈ ਲਾਇਆ ਹੈ, ਉੱਥੇ ਦੇਸ਼ ਵਿੱਚ ਡੈਮੋਕ੍ਰੇਸੀ ਲਿਆਂਦੀ ਹੈ, ਜਮਹੂਰੀਅਤ ਲਿਆਂਦੀ ਹੈ, ਤਾਂ ਜੋ ਦੇਸ਼ ਵਿੱਚ ਆਮ ਲੋਕਾਂ ਨੂੰ ਉਹਨਾਂ ਦੀ ਗੱਲ ਸੁਣੀ ਜਾ ਸਕੇ, ਉਹ ਆਪਣੇ ਅਧਿਕਾਰ ਦੀ ਵਰਤੋਂ ਕਰ ਸਕਣ। ਅੱਜ ਦੇ ਇਸ ਮੌਕੇ ਤੇ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਤੇ ਉਹਨਾਂ ਨੂੰ ਸ਼ਰਧਾਂਜਲੀ, ਉਹਨਾਂ ਨੂੰ ਨਮਨ ਕਰਦੇ ਹਾਂ ਔਰ ਨਾਲ ਦੇ ਨਾਲ ਜਿੱਥੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ, ਉਹਦੇ ਨਾਲ ਨਾਲ ਉਹਨਾਂ ਦੇ ਅੰਦੋਲਨ ਨੂੰ ਸਾਹਿਬ ਕਾਂਸ਼ੀ ਰਾਮ ਜੀ ਨੇ ਜੋ ਬਹੁਜਨ ਸਮਾਜ ਪਾਰਟੀ ਬਣਾਈ ਸੀ, ਅੱਜ ਉਹ ਵੀ 40ਵੀਂ ਉਹਦੀ ਵਰ੍ਹੇਗੰਢ ਜਿਹੜੀ ਅੱਜ ਅਸੀਂ 40ਵੀਂ ਵਰ੍ਹੇਗੰਢ 'ਚ ਪ੍ਰਵੇਸ਼ ਕਰ ਚੁੱਕੇ ਹਾਂ। ਔਰ 40 ਸਾਲ ਦੇ ਸਮੇਂ 'ਚ ਦੇਸ਼ ਵਿੱਚ ਜਿਹੜਾ ਹੈ, ਇਸ ਅੰਦੋਲਨ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਅੰਦੋਲਨ ਨੂੰ ਇਸ ਸਮਰਥ ਕੀਤਾ ਹੈ ਕਿ ਜੇ ਇਸ ਅੰਦੋਲਨ ਨੂੰ ਸਮੇਂ ਦੀਆਂ ਸਰਕਾਰਾਂ ਨੇ ਖਤਮ ਕਰ ਦਿੱਤਾ ਸੀ, ਅੱਜ ਸਾਹਿਬ ਕਾਂਸ਼ੀ ਰਾਮ ਦੇ ਅੰਦੋਲਨ ਨੇ, ਬਹੁਜਨ ਸਮਾਜ ਪਾਰਟੀ ਦੇ ਅੰਦੋਲਨ ਨੇ ਅੱਜ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀ ਵਿਚਾਰਧਾਰਾ ਨੂੰ ਦੇਸ਼ ਵਿੱਚ ਇੱਕ ਰਾਜ ਕਰਨ ਵਾਲੀ ਵਿਚਾਰਧਾਰਾ ਦਾ ਰੂਪ ਦਿੱਤਾ ਹੈ। ਆਓ ਅੱਜ ਦੇ ਦਿਨ ਤੇ ਸੰਕਲਪ ਕਰੀਏ, ਇੱਕ ਇਨਸਾਨ ਨੇ ਕਰੋੜਾਂ ਲੋਕਾਂ ਦੀ ਜ਼ਿੰਦਗੀ ਦਾ ਰੁੱਖ ਬਦਲ ਕੇ ਰੱਖ ਦਿੱਤਾ ਸੀ। ਅੱਜ ਕਰੋੜਾਂ ਲੋਕ ਉਸ ਉਹਨਾਂ ਦੇ ਅੰਦੋਲਨ ਦੀ ਮਜ਼ਬੂਤੀ ਦੇ ਲਈ, ਭਾਰਤ ਦੇ ਸਵੈਮਾਨ ਦੇ ਲਈ, ਭਾਰਤ ਦੇ ਦੇਸ਼ ਦੇ ਲੋਕਾਂ ਨੂੰ ਆਪਣੇ ਭਾਰਤ ਦੀ ਸੰਵਿਧਾਨ ਦੀ ਰੱਖਿਆ ਲਈ ਉਹਨਾਂ ਦੇ ਸਿਧਾਂਤ ਤੇ ਆਪਾਂ ਪਹਿਰਾ ਦਈਏ। ਅੱਜ ਦੇ ਜਨਮ ਦਿਨ ਤੇ ਸਮੁੱਚੇ ਦੇਸ਼ ਵਿਦੇਸ਼ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ। ਜੈ ਭੀਮ, ਜੈ ਭਾਰਤ।
ਭਾਰਤੀ ਨਾਰੀ ਦੇ ਮੁਕਤੀਦਾਤਾ, ਕਰੋੜਾਂ ਬਹੁਜਨਾਂ ਦੇ ਮਸੀਹਾ, ਜਿਨ੍ਹਾਂ ਨੇ ਭਾਰਤ ਦੇਸ਼ ਨੂੰ ਸੰਵਿਧਾਨ, ਵੋਟ ਦੇ ਅਧਿਕਾਰ ਜਿਹੜੇ ਦਲਿਤਾਂ, ਦੱਬੇ ਕੁਚਲੇ ਲੋਕਾਂ ਨੂੰ ਲੈ ਕੇ ਦਿੱਤੇ, ਅੱਜ ਉਹਨਾਂ ਦੇ 133ਵੇਂ ਜਨਮ ਦਿਵਸ ਤੇ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਟੀਮ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸੈਕਟਰੀ ਮਾਨਯੋਗ ਪ੍ਰਵੀਨ ਬੰਗਾ ਜੀ ਪਿੰਡ ਮੰਢਾਲੀ ਵਿਖੇ ਪਹੁੰਚੇ ਆ। ਸਮੁੱਚੇ ਪੰਚਾਇਤ ਮੈਂਬਰ ਔਰ ਸਾਰੇ ਜਿਹੜੇ ਵੀ ਦਰਜਾ ਬਦਰਜਾ ਸਾਥੀ ਇੱਥੇ ਅੱਜ ਹਾਜ਼ਰ ਹੋਏ ਆ, ਅੱਜ ਉਹਨਾਂ ਦੇ ਚਰਨਾਂ ਵਿੱਚ ਨਤਮਸਤਕ ਹੋ ਕੇ ਇਹ ਪ੍ਰਣ ਕਰਨ ਦੇ ਲਈ ਕਿ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਸਾਹਿਬ ਕਾਂਸ਼ੀ ਰਾਮ ਜੀ ਦਾ ਚਲਾਇਆ ਹੋਇਆ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਅੰਦੋਲਨ, ਉਸ ਦੀ ਮਜ਼ਬੂਤੀ ਵਾਸਤੇ, ਕਿਉਂਕਿ 2024 ਜਿਹੜਾ ਇੱਕ ਬਹੁਤ ਵੱਡਾ ਸਾਲ ਸਾਬਤ ਹੋਣ ਜਾ ਰਿਹਾ। ਇਸ ਸਾਲ ਦੇ ਵਿੱਚ ਜਿਹੜਾ ਆ ਪਾਰਲੀਮੈਂਟ ਦੇ ਇਲੈਕਸ਼ਨ ਵੀ ਹੋਣ ਜਾ ਰਿਹਾ ਆ। ਅੱਜ ਜਿੱਥੇ ਜਗ੍ਹਾ ਜਗ੍ਹਾ ਤੇ ਬਾਬਾ ਸਾਹਿਬ ਅੰਬੇਦਕਰ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਜਨਮ ਦਿਵਸ ਤੇ ਉਹਨਾਂ ਨੂੰ ਮੁਬਾਰਕਬਾਦ ਦੇਣ ਲਈ, ਸਮੁੱਚੀ ਮਾਨਵਤਾ ਨੂੰ ਮੁਬਾਰਕ ਦੇਣ ਵਾਸਤੇ ਇਕੱਠੇ ਹੋ ਰਹੇ ਆ, ਉੱਥੇ ਹੀ ਆਪਾਂ ਇਹ ਪ੍ਰਣ ਵੀ ਕਰੀਏ ਕਿ ਆਉਣ ਵਾਲੇ ਸਮੇਂ ਵਿੱਚ ਜੋ ਪਾਰਲੀਮੈਂਟ ਦੇ ਇਲੈਕਸ਼ਨ ਆ ਰਹੇ ਆ, ਹਰ ਜਗ੍ਹਾ ਤੋਂ ਬਹੁਜਨ ਸਮਾਜ ਪਾਰਟੀ ਨੂੰ ਬਾਬਾ ਸਾਹਿਬ ਦੇ ਸੁਪਨੇ ਨੂੰ ਸਾਕਾਰ ਕਰਨ ਵਾਸਤੇ ਬਹੁਜਨ ਸਮਾਜ ਪਾਰਟੀ ਨੂੰ ਵੱਧ ਤੋਂ ਵੱਧ ਜਿਤਾ ਕੇ ਜਿੱਥੇ ਆਪਾਂ ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ ਦੇ ਅੰਦੋਲਨ ਨੂੰ ਮਜ਼ਬੂਤ ਕਰਨਾ, ਉੱਥੇ ਆਉਣ ਵਾਲੇ ਸਮੇਂ ਵਿੱਚ ਜੋ ਸੰਵਿਧਾਨ ਨੂੰ ਖੋਰਾ ਲਾਉਣ ਵਾਲੀਆਂ ਤਾਕਤਾਂ, ਉਹਨਾਂ ਨੂੰ ਵੀ ਹਾਰ ਦਈਏ। ਜੈ ਭੀਮ, ਜੈ ਭਾਰਤ।